ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਅਥ ਮੂਲ ਮੰਤ੍ਰ ਗੁਰੂ ਖਾਲਸੇ ਸਿੰਘ ਜੀ ਕਾ ਲਿਖਿਅਤੇ। ਦੋਹਰਾ। ਵਾਸੀ ਸਭ ਸ੍ਰੀ ਖਾਲਸਾ ਪੁਰ ਆਨੰਦ ਸਿਰਮੌਰ। ਦਇਆ ਸਿੰਧ ਸ੍ਰੀ ਸਤਿਗੁਰੂ ਬਸਤ ਸਦਾ ਜਿਹ ਠੌਰ। ਸਵਈਆ। ਵਾਸੀ ਲਾਹੌਰ ਦਇਆ ਸਿੰਘ ਸੋਫਤੀ ਛਤਰ ਸੁਬੰਸ ਵਿਖੈ ਅਵਤਾਰੀ। ਸਾਹਿਬ ਸਿੰਘ ਪੁਰੀ ਦਿਸ ਦਛਣ ਸੈਣ ਅਵਤਾਰ ਕਹੈ ਮਤ ਧਾਰੀ। ਹਿੰਮਤ ਸਿੰਘ ਪੁਰੀ ਜਗਨਨਾਥ ਪੂਰਬ ਫੰਦਕ ਹੋ ਮਤ ਧਾਰੀ। ਧੰਨਾ ਸੋ ਬੰਸ ਬਿਖੈ ਅਵਤਾਰ ਸ੍ਰੀ ਧਰਮੇਸ ਮਹਾ ਸੁਭਕਾਰੀ। ਦੋਹਰਾ। ਪੰਚਮ ਮੋਹਕਮ ਸਿੰਘ ਜੀ ਨਾਮਦੇਵ ਅਵਤਾਰ। ਆਦਿ ਰੂਪ ਸ੍ਰੀ ਖਾਲਸਾ ਜਾਨਤ ਜਨਮ ਸੁਧਾਰ। ਦੇਵਾ ਸਿੰਘ ਫੁਨ ਰਾਮ ਸਿੰਘ ਟਹਿਲ ਸਿੰਘ ਮਤ ਧੀਰ। ਈਸਰ ਸਿੰਘ ਅਰ ਫਤਿਹ ਸਿੰਘ ਇਹ ਪੰਚੇ ਮੁਕਤੇ ਬਲਬੀਰ। ਸਵਈਆ। ਚੌਥੇ ਆਦਿ ਅਨੰਤ ਸੋ ਸੁੰਦਰ ਖੋਜਤ ਹੈ ਜਿਹ ਕੋ ਸੁਰਰਾਈ। ਸਾਤ ਆਕਾਸ ਪਤਾਰਨ ਭੀਤਰ ਰਾਜਤ ਹੈ ਜਿਹ ਕੀ ਪ੍ਰਭੁਤਾਈ। ਰਾਜਨ ਇੰਦ ਗਜਿੰਦ ਰਣਾਚਲ ਗੋਬਿੰਦ ਸਿੰਘ ਪ੍ਰਭੂ ਸੁਖਦਾਈ। ਸ੍ਰੀ ਮੁਖ ਤੇ ਕਛ ਬੋਲਤ ਹੈ ਮੋਹਿ ਅੰਮ੍ਰਿਤ ਦੇਹੁ ਸਭੈ ਮਿਲ ਭਾਈ। ਸਵਈਆ। ਨੀਚਨ ਜਾਤਨ ਕੇ ਹਮ ਬਾਰਿਕ ਤੋਹਿ ਕਰੁਣਾ ਕਰ ਕੈਸੇ ਨਿਵਾਜੇ। ਕੰਚਨ ਭਏ ਮਨੋਰਹੋ ਤੇ ਜਮ ਆਦਿਕ ਕੇ ਸਭ ਹੀ ਡਰ ਭਾਜੇ। ਊਚ ਭਏ ਸਭ ਹੀ ਜਗ ਮਹਿ ਕਰ ਅਜੁੱਧ ਲੈ ਬਸੁਧਾ ਮਧ ਗਾਜੇ। ਤਉ ਪਦ ਪੰਕਜ ਕੇ ਬਲ ਤੇ ਪ੍ਰਭ ਜਨ ਜੰਤ ਭਏ ਖੰਡ ਭਾਰਤ ਰਾਜੇ। ਸੇਸ ਸੁਰੇਸ ਦਿਨੇਸ ਪਸੇਸਵਰ ਖੋਜਤ ਹੈ ਜਿਹ ਕੋ ਅਜ ਤੋਰੀ। ਸਿੱਧ ਮੁਨੀ ਜਨ ਨਾਰਦ ਸੇ ਜਾਚਤ ਹੈ ਬਰ ਲਾਖ ਕਰੋਰੀ। ਕਿੰਨਰ ਜਛ ਭੁਜੰਗ ਧਰਾ ਧਰ ਸੇਵਤ ਹੈ ਜਿਹ ਕੋ ਨਿਸ ਭੋਰੀ। ਸੋ ਗੁਰ ਪੂਰਨ ਅੰਮ੍ਰਿਤ ਮਾਂਗਤ ਖਾਲਸੇ ਅਗਰ ਖਰਿਓ ਕਰ ਜੋਰੀ। ਖੀਰ ਸਮਾਨ ਸਦਾ ਗੁਰ ਪੂਰਨ ਲਾਲ ਰਤਨ ਭਰੇ ਜਿਹ ਮਾਹੀ। ਅੰਮ੍ਰਿਤ ਧੇਨ ਸਸੀ ਧਰ ਕੋਟਕ ਕੌਣ ਗਣੈ ਗਣਤੀ ਕਛ ਨਾਹੀ। ਰਿੱਧ ਰੋ ਸਿੱਧ ਪਦਾਰਥ ਚਾਰ ਵਸੇ, ਜਿਹ ਕੀ ਪਗ ਕੀ ਰਜ ਸਾਹੀ। ਸੋ ਗੁਰ ਪੂਰਨ ਅੰਮ੍ਰਿਤ ਮੰਗਤ, ਕੌਤਕ ਸੰਤ ਲਖਿਓ ਮਨ ਮਾਹੀ। ਕੁੰਡਲੀਆਂ ਛੰਦ। ਅੰਤਰਜਾਮੀ ਮੋਰ ਪ੍ਰਭ ਸਭ ਬਿਧ ਜਾਣਨਹਾਰ। ਪੰਥ ਉਪਾਵਨ ਕਾਰਣੇ ਕਲ ਮਹਿ ਲੀਆ ਅਵਤਾਰ। ਕਲ ਮਹਿ ਲੀਆ ਅਵਤਾਰ। ਦੀਨ ਦਿਆਲ ਪ੍ਰਭ ਸੁਆਮੀ ਜੀਅ ਕੀ ਜਾਣਨਹਾਰ। ਸਗਲ ਘਟ ਅੰਤਰਜਾਮੀ ਲੀਨੇ ਸੰਗੀ ਨਾਲ। ਜਿਨਾ ਰਲ ਭਗਤ ਕਮਾਈ। ਪੰਜ ਪਿਆਰੇ ਸੰਗ ਨਾਮ ਤਿਨ ਕਹੋ ਸੁਨਾਈ। ਪ੍ਰਿਥਮੈ ਗੁਰੂ ਗੋਬਿੰਦ ਸਿੰਘ ਸੋਢੀ ਜਿਹ ਜਾਮਾ। ਪਟਨੇ ਲੀਆ ਅਵਤਾਰ ਬਹੁਰ ਅਨੰਦਪੁਰ ਧਾਮਾ। ਦਇਆ ਸਿੰਘ ਸੋਫਤ ਛਤਰੀ ਪੁਰੀ ਲਉ ਜਨਮ ਲੀਆ ਜਿਸ। ਹੈਸੀ ਲਵ ਅਵਤਾਰ ਰਾਮ ਪਕਰਿਓ ਹੈ ਜਿਸ। ਮੋਹਕਮ ਸਿੰਘ ਛੀਪਾ ਦੁਆਰਵਤੀ ਜਿਹ ਧਾਮ। ਨਾਮਦੇਵ ਜੀ ਉਤਰੇ ਸੰਤ ਸਵਾਰਨ ਕਾਮ। ਸਾਹਿਬ ਸਿੰਘ ਸ਼ਹੀਦ ਬਿਦਰ ਤਿਸ ਜਨਮ ਪਛਾਨਿਓ। ਹੈਸੀ ਨਾਈ ਸਿੱਖ ਸੈਣ ਕੇ ਲੱਛਣ ਜਾਣਿਓ। ਧਰਮ ਸਿੰਘ ਹਠੀਲਾ ਜੱਟ ਪਛਾਨੀਐ। ਹਸਤਨਾਪੁਰ ਕਾ ਜਨਮ ਸੋ ਧੰਨਾ ਜਾਨੀਐ। ਹਿੰਮਤ ਸਿੰਘ ਨਿਹੰਗ ਸਿੰਘ ਝੀਵਰ ਫੰਦਕ ਜਾਨ। ਇਨ ਪੰਚਨ ਕੋ ਦੈ ਕੈ ਫੁਨ ਇਨ ਤੈ ਲਿਓ ਸੁਜਾਨ। ਦੋਹਰਾ ਸਿਰ ਗੁੰਮੇ ਅਰ ਮੀਣੀਏ ਰਾਮ ਰਾਈਏ ਜਾਨ। ਧੀਰ ਮੱਲੀਏ ਔ ਮਸੰਦੀਏ ਇਨ ਸਿਉ ਮੇਲ ਨਾ ਮਾਨ। ਜੋ ਗੁਰ ਕੇ ਮੰਤਰ ਹੀਣ ਮੋਹ ਮੁੰਨੇ ਧੀਆਂ ਮਾਰ। ਇਨ ਸੰਗ ਮੇਲ ਨਾ ਕੀਜਈ ਇਹ ਆਖੀ ਕਰਤਾਰ। ਗੁਰ ਸਿੱਖਾਂ ਟਹਿਲ ਕਮਾਵਨੀ ਗੁਰ ਮੰਤਰ ਰਖਣਾ ਚੀਤ। ਬੰਸ ਘਾਤ ਕਰਨਾ ਨਹੀਂ ਇਹ ਸਿੰਘਨ ਕੀ ਰੀਤ। ਜੋ ਜੋ ਗੁਰ ਕੇ ਮੰਤਰ ਕੋ ਰਾਖੂ ਹਿਰਦੈ ਧਾਰ। ਤੀ ਕੋ ਬਾਹੋਂ ਪਕੜ ਕੈ ਰਾਖੂੰ ਆਪਣੇ ਦੁਆਰ। ਮੂਲ ਮੰਤਰ ਗੁਰੂ ਖਾਲਸੇ ਸੋ ਮੈਂ ਕਹਿਓ ਸੁਣਾਏ। ਮੂਲ ਮੰਤਰ ਜੋ ਪੜੈ ਸੁਣੈ ਸੋ ਨਾਹਿ ਜਮਪੁਰ ਜਾਹੇ। ਮੂਲ ਮੰਤਰ ਗੁਰੂ ਖਾਲਸੇ ਸੋ ਮੈਂ ਕਹਿਓ ਸੁਣਾਏ। ਮੂਲ ਮੰਤਰ ਜੋ ਪੜੈ ਸੁਣੈ ਸੋ ਨਾਹਿ ਜਮਪੁਰ ਜਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।